ਸਮੇਂ-ਸਮੇਂ ਦੀਆਂ ਸਰਕਾਰਾਂ, ਹਰ ਸਰਕਾਰ ਇਸ ਮੁੱਦੇ ਦੇ ਉੱਤੇ, ਹਵਾ ਤੇ ਪਾਣੀ ਦੇ ਮੁੱਦੇ ਦੇ ਉੱਤੇ ਫੇਲ ਨਜ਼ਰ ਆ ਰਹੀ ਹੈ। ਅਸੀਂ ਕੁਦਰਤੀ ਤੌਰ ਤੇ ਅੱਜ ਸਾਰੇ ਜਣੇ ਇੱਥੇ ਇਕੱਠੇ ਹੋ ਗਏ ਆ, ਜੀਰਾ ਟੂ ਹਮੀਰਾ, ਨਾਲ ਬੁੱਟਰ ਸਿਵੀਆ ਵੇ ਆ, ਹਮੀਰੇ ਵਾਲੇ ਆ, ਆ ਜੀਰੇ ਵਾਲੇ ਆ ਤੇ ਅਸੀਂ ਬੁੱਟਰਾਂ ਵਾਲੇ ਆ। ਸੋ ਵੇਖਿਆ ਜਾਵੇ ਤਾਂ ਜੋ ਹੋ ਰਿਹਾ, ਜੋ ਚੱਲ ਰਿਹਾ, ਗੁਰਬਾਣੀ ਸਿਰਫ ਪੜ੍ਹਨ ਤੱਕ ਸਾਰੇ ਸੀਮਤ ਨੇ, ਭਾਵੇਂ ਇੰਡਸਟਰੀਲਿਸਟ ਆ, ਭਾਵੇਂ ਅਸੀਂ ਆਮ ਲੋਕ ਆ। ਰੋਜ਼ ਗੁਰਬਾਣੀ ਪੜ੍ਹਦੇ ਆ, ਗੁਰਬਾਣੀ ਤੇ ਪਹਿਰਾ ਕੋਈ ਨਹੀਂ ਦੇ ਰਿਹਾ। ਧੰਨਵਾਦ।
ਜੀ ਹਾਂਜੀ, ਵੀਰਾਂ ਨਾਲ ਗੱਲ ਹੋ ਗਈ ਏ। ਹਾਂਜੀ, ਕੀ ਕਹਿਣਾ ਚਾਹੁੰਦੇ ਜੀ? ਫਤਿਹ ਸਿੰਘ ਜੀ, ਤੁਸੀਂ ਜੀਰੇ ਦੀ ਲੜਾਈ ਲੰਮੇ ਸਮੇਂ ਤੋਂ ਲੜ ਰਹੇ ਹੋ।
ਸਰ ਦੇਖੋ ਜੀ, ਮੈਂ ਦੇਖੋ ਜੀ, ਆ ਹੁਣ ਜਿਹੜਾ ਹਮੀਰੇ ਵਾਲਾ ਮੈਟਰ ਆ, ਸਾਡੇ ਕੋਲੇ ਅੱਜ ਹੀ ਆਇਆ ਆ, ਬਾਈ ਜੀ ਹੋਰਾਂ ਮੈਨੂੰ ਅੱਜ ਹੀ ਮਿਲੇ ਆ, ਸੇਮ ਮੈਟਰ ਆ। ਅਸੀਂ ਮੰਨ ਲਓ ਕਿ ਪ੍ਰਮਾਤਮਾ ਦੀ ਕਿਰਪਾ ਨਾਲ ਕਾਮਯਾਬ ਹੋ ਗਏ। ਅਸੀਂ ਕਹਿੰਦੇ ਆ ਇਹ ਪਲਾਂਟ ਇੱਥੇ ਨਾ ਲੱਗੇ ਜੀ। ਵੀ ਪਤਾ ਕੀ ਚੱਕਰ ਆ, ਇੱਕ ਤਾਂ ਇਹਨੇ ਲੱਖਾਂ ਲੀਟਰ ਪਾਣੀ ਨਹੀਂ ਛੱਡਣਾਗਾ ਉੱਥੇ, ਇੱਕ ਹਾਈਲੀ ਫਲੇਮੇਬਲ ਪ੍ਰੋਡਕਟ ਹੈ ਇਥੇਨਲ। ਸਰਕਾਰ ਨੇ ਤਾਂ ਆਪ ਪੈਸੇ ਬਣਾਉਣ ਖਾਤਰ ਇਹਨਾਂ ਨੂੰ ਕਾਰਪੋਰੇਟਾਂ ਨੂੰ ਦੇ ਦੇਣਾ ਤੇ ਕਾਰਪੋਰੇਟਾਂ ਨੇ ਮੋਟੇ ਪੈਸੇ ਬਣਾਉਣੇ ਆ, ਕਰਨਾ ਕੱਖ ਨਹੀਂ। ਜਦੋਂ ਧਰਤੀ ਬੰਜਰ ਹੋ ਗਈ ਨਾ ਥੱਲੇ, ਉਦੋਂ ਕਾਰਪੋਰੇਟਾਂ ਨੇ ਜਾਣਾ ਉੱਥੋਂ ਭੱਜ। ਜਦੋਂ ਧਰਤੀ ਦੇ ਥੱਲੇ ਅੰਡਰਗਰਾਉਂਡ ਵਾਟਰ ਹੀ ਨਹੀਂ ਰਿਹਾ, ਲੱਖਾਂ ਲੀਟਰ ਵਾਟਰ ਕੰਜ਼ਿਊਮ ਕਰਦਾ ਡੇਲੀ ਦਾ ਇੱਕ ਪਲਾਂਟ ਇਥੇਨਲ ਦਾ ਜੇ ਇੱਥੇ ਲੱਗਦਾ। ਵੀ ਸਟੇਟ ਗਵਰਨਮੈਂਟ ਨੂੰ ਆਪ ਨੂੰ ਚਾਹੀਦਾ ਵੀ ਆਪਦੇ ਸਟੇਟ ਨਾਲ ਧੋਖਾ ਨਾ ਕਰੇ, ਇਹੋ ਜਿਹੇ ਘਟੀਆ ਪ੍ਰੋਡਕਟ ਜਾਂ ਪਲਾਂਟ ਇਹੋ ਜਿਹੇ ਨਾ ਲਾਓ। ਕਿਉਂ ਸਟੇਟ ਨੂੰ ਮਾਰਨ ਤੇ ਤੁਰੇ ਵੇ? ਆਪਣੇ ਕੋਲ ਲਿਮਟਿਡ ਪਾਣੀ ਰਹਿ ਚੁੱਕਿਆ, ਉਹ ਬਚਾ ਲਈਏ ਆਪਾਂ। ਜਦੋਂ ਖੇਤੀ ਤੇ ਤੁਸੀਂ ਰੌਲਾ ਪਾਉਂਦੇ ਰਹਿੰਦੇ ਆ ਵੀ ਝੋਨਾ ਮਾੜਾ, ਝੋਨਾ ਮਾੜਾ, ਤੇ ਆਹ ਜਿਹੜੇ ਪਲਾਂਟ ਆ ਲੱਖਾਂ ਲੀਟਰ ਪਾਣੀ ਕੰਜ਼ਿਊਮ ਕਰਦੇ ਡੇਲੀ ਬੇਸਿਸ।
ਪਾਣੀ ਤੇ ਜਿਹੜੇ ਕੱਢਦੇ ਨੇ, ਜਿਹੜੇ ਇਹਨਾਂ 'ਚ ਪ੍ਰੋਡਕਟ ਵਰਤੇ ਜਾਣੇ ਨੇ, ਜਿਵੇਂ ਤੁਸੀਂ ਕਿਹਾ ਉਤਪਾਦ ਮੱਕੀ ਪਾਣੀ ਬਹੁਤ ਜ਼ਿਆਦਾ ਖਿੱਚਦੀ, ਝੋਨਾ ਇਹ ਤਾਂ ਤਿੰਨ ਤਰੀਕੇ ਨਾਲ ਐਥਨੋਲ ਪਾਣੀ ਨੂੰ ਖਤਮ ਕਰ ਰਿਹਾ।
ਸਰ ਦੇਖੋ ਜੀ, ਖੇਤੀਬਾੜੀ ਤਾਂ ਹਜੇ ਥਰਡ ਸਟੇਜ ਤੇ ਕਹਿ ਲਓ ਜੀ ਪਾਣੀ ਕੰਜ਼ਿਊਮ ਕਰਦੀ ਹੈ। ਸਭ ਤੋਂ ਵੱਧ ਕੰਜ਼ਿਊਮ ਕਰਦੀ ਹੈ ਇੰਡਸਟਰੀ। ਇੰਡਸਟਰੀ ਜਿੰਨਾ ਪਾਣੀ ਕੰਜ਼ਿਊਮ ਕਰਦੀ ਹੈ ਕੋਈ ਨਹੀਂ ਕਰਦੀ। ਆ ਬੁੱਢੇ ਦਰਿਆ ਦੇ ਆਪਾਂ ਮਾਮਲੇ 'ਚ ਅੱਜ ਇਕੱਠੇ ਹੋਏ ਆ। ਆ ਸਾਰੀਆਂ ਇੰਡਸਟਰੀਆਂ ਦਾ ਤੁਸੀਂ ਸਰਵਾ ਕਰਕੇ ਵੇਖ ਲਓ, ਇਹ ਕਿੰਨਾ ਪਾਣੀ ਕੱਢਦੀਆਂ ਡੇਲੀ ਦਾ, ਤੇ ਜਿਹੜਾ ਇਹਦਾ ਵੇਸਟ ਮਟੀਰੀਅਲ ਆ, ਟੌਕਸਿਕ ਵਾਟਰ ਆ, ਬਲੈਕ ਵਾਟਰ ਆ, ਤੁਹਾਡੇ ਸਾਹਮਣੇ ਆ, ਤੇ ਇਹਦੇ ਨਾਲ ਕਿੰਨਾ ਇਲਾਕਾ ਪ੍ਰਭਾਵਿਤ ਹੋ ਰਿਹਾ ਤੇ ਕਿੰਨੇ ਲੋਕ ਪ੍ਰਭਾਵਿਤ। ਜੇ ਲੁਧਿਆਣੇ ਦਾ ਸਰਵਾ ਕੀਤਾ ਜਾਵੇ ਹੈਲਥ ਦਾ, ਤਕਰੀਬਨ ਬਹੁਤ ਸਾਰੇ ਬੰਦਿਆਂ ਨੂੰ ਕੈਂਸਰ ਹੋਊਗਾ, ਹੋਰ ਬਹੁਤ ਸਾਰੀਆਂ ਬਿਮਾਰੀਆਂ ਹੋਣਗੀਆਂ। ਇਹ ਇੰਡਸਟਰੀਆਂ ਨੂੰ ਕਿਉਂ ਨਹੀਂ ਪਹਿਲਾਂ ਨੱਥ ਪਾਈ ਜਾਂਦੀਗੀ? ਟ੍ਰੀਟਮੈਂਟ ਪਲਾਂਟ ਕਿਉਂ ਨਹੀਂ ਚਲਾਉਂਦੇਗੇ? ਸਰਕਾਰ ਇਹਦਾ ਕੋਈ ਪੱਕਾ ਹੱਲ ਕਰੇ। ਇਹ ਨਹੀਂ ਹੈਗਾਗਾ ਵੀ ਤੁਸੀਂ ਇਹਦਾ ਪਾਣੀ ਨਾਲੇ ਵਿੱਚ ਦੀ ਪਾ ਕੇ ਸਤਲੁਜ ਦਰਿਆ ਨਾਲ ਜੋੜੀ ਜਾਂਦੇ ਹੋ। ਤੁਸੀਂ ਕਿਉਂ ਦਰਿਆਵਾਂ ਦਾ ਪਾਣੀ ਪੋਲਿਊਟ ਕਰ ਰਹੇ ਹੋ? ਇਹ ਸਰਕਾਰ ਨੂੰ ਚਾਹੀਦਾ ਵੀ ਟ੍ਰੀਟਮੈਂਟ ਪਲਾਂਟ ਚਲਾਓ ਜਾਂ ਇਹਦਾ ਕੋਈ ਹੋਰ ਹੱਲ ਕਰੋ, ਪਰ ਆਹ ਨਾਲੇ ਦੇ ਵਿੱਚ ਪਾ ਕੇ ਸਤਲੁਜ ਦਰਿਆ ਦੇ ਵਿੱਚ ਪਾਣੀ ਪਾਉਣਾ ਬੰਦ ਕਰੇ, ਇਹ ਸਰਕਾਰ ਨੂੰ ਹਦਾਇਤ। ਤੇ ਇਹੋ ਜਿਹੇ ਪਲਾਂਟ, ਈਥੇਨਲ ਪਲਾਂਟ ਅਸੀਂ ਚੱਲਣ ਨਹੀਂ ਦੇਣੇਗੇ। ਅਸੀਂ ਪਹਿਲਾਂ ਵੀ ਦਿੱਲੀ ਪੇਸ਼ੀਆਂ ਤੇ ਜਾਂਦੇ ਆ ਜੀ, 13 ਤੋਂ ਵੱਧ ਸਾਡੀਆਂ ਪੇਸ਼ੀਆਂ ਪੈ ਚੁੱਕੀਆਂ, ਹੁਣ ਵੀ ਸਾਡੀ ਹੀਅਰਿੰਗ ਸੀ ਅੱਗੇ ਪੈ ਗਈ ਆ। ਅਸੀਂ ਕਿਸੇ ਕੀਮਤ ਤੇ ਜਿਹੜੀ ਮਸੂਰਵਾਲ ਵਾਲੀ ਜਿਹੜੀ ਇੰਡਸਟਰੀ ਹੈ, ਜਿਹੜਾ ਇਥੇਨਲ ਪਲਾਂਟ, ਅਸੀਂ ਚੱਲਣ ਨਹੀਂ ਦੇਣੇਗੇ।